ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਹੈ, ਬੱਚੇ ਹੋਣ ਚਾਹੇ ਵੱਡੇ, ਠੰਡਾ ਠਾਰ ਕੁਛ ਖਾਣ ਨੂੰ ਮਿਲ ਜੇ ਤਾਂ ਉਹਨਾਂ ਦੇ ਮੂੰਹ ਤੇ ਰੌਣਕ ਆ ਜਾਂਦੀ ਹੈ। ਫਰੂਟ ਕਸਟਰਡ ਤੁਸੀਂ ਖਾਂਦੇ ਹੀ ਰਹਿੰਦੇ ਹੋਵੋਗੇ, ਪਰ ਆਪਾਂ ਅੱਜ ਇਹਨੂੰ ਅਲੱਗ ਤਰੀਕੇ ਨਾਲ ਤਿਆਰ ਕੀਤਾ ਤੇ ਤਰੀਕਾ ਸਿੰਪਲ ਹੈ ਤੇ ਸਿਹਤ ਲਈ ਇਹ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਇੰਨਾ ਜ਼ਿਆਦਾ ਹੈ, ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਿਆ, ਬਾਰ-ਬਾਰ ਬਣਾਇਆ ਕਰੋਗੇ। ਬਾਕੀ ਇਹਨੂੰ ਦੇਖ ਕੇ ਤੁਹਾਡੇ ਮੂੰਹ ਵਿੱਚ ਪਾਣੀ ਆ ਹੀ ਗਿਆ ਹੋਊਗਾ। ਅੱਜ ਜਦੋਂ ਹੀ ਬੱਚੇ ਸਵੇਰ ਸਕੂਲ ਗਏ ਤਾਂ ਉਹਨਾਂ ਨੇ ਜਾਂਦੇ ਜਾਂਦੇ ਹੀ ਕਹਿ ਦਿੱਤਾ ਕਿ ਸ਼ਾਮ ਨੂੰ ਉਹ ਦੁੱਧ ਨਹੀਂ ਪੀਣਗੇ, ਕਿਉਂਕਿ ਰੋਜ਼ ਦੇ ਰੂਟੀਨ ਤੋਂ ਕਈ ਵਾਰ ਬੱਚਿਆਂ ਦਾ ਮਨ ਭਰ ਜਾਂਦਾ, ਤਾਂ ਆਪਾਂ ਨੂੰ ਵੀ ਮੰਨਣਾ ਪੈਣਾ ਸੀ। ਤੇ ਆਪਾਂ ਇੱਕ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਦੁੱਧ ਲਿਆ ਤੇ ਉਹਨੂੰ ਗਰਮ ਰੱਖਤਾ। ਦੋ ਚਮਚ ਲਏ ਆਪਾਂ ਕਸਟਰਡ ਪਾਊਡਰ ਦੇ, ਆਪਾਂ ਵਨੀਲਾ ਫਲੇਵਰ ਲਿਆ। ਸਾਰੀਆਂ ਚੀਜ਼ਾਂ ਇਸੇ ਫਲੇਵਰ ਦੀਆਂ ਯੂਜ਼ ਕਰਾਂਗੇ। ਜਿਹੜਾ ਤੁਸੀਂ ਫਲੇਵਰ ਲਓਗੇ ਉਸੇ ਦੇ ਹਿਸਾਬ ਨਾਲ ਹੀ ਚੀਜ਼ਾਂ ਨੂੰ ਯੂਜ਼ ਕਰਿਓ। ਵੈਸੇ ਲੈ ਲਿਓ, ਬਹੁਤ ਵਧੀਆ ਇਹਦਾ ਟੇਸਟ ਆਉਂਦਾ ਹੈਗਾ। ਦੋ ਚਮਚ ਨੂੰ ਨੋਰਮਲ ਦੁੱਧ ਦੇ ਵਿੱਚ ਹੌਲੀ ਹੌਲੀ ਕਰਕੇ ਮਿਕਸ ਕਰਾਂਗੇ। ਗੱਠ ਵਗੈਰਾ ਬਿਲਕੁਲ ਨਹੀਂ ਰਹਿਣੀ ਚਾਹੀਦੀ। ਦੁੱਧ ਗਰਮ ਨਾ ਲਿਓ, ਠੰਡੇ ਵਿੱਚ ਹੀ ਪਾ ਲਿਓ। ਉਸ ਤੋਂ ਬਾਅਦ ਜੀ ਆਪਣਾ ਦੁੱਧ ਸੀ ਜਿਹੜਾ, ਉਹ ਵੀ ਜਲਦੀ ਜਲਦੀ ਉਬਾਲੇ ਲੈਣ ਲੱਗ ਗਿਆ। ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰਤਾ ਤੇ ਨਾਲ ਨਾਲ ਹੀ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਪਾਉਂਦੇ ਗਏ। ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਰੱਖਾਂਗੇ ਤੇ ਹੌਲੀ ਹੌਲੀ ਇਹਨੂੰ ਪਕਾਵਾਂਗੇ। ਕਸਟਰਡ ਪਾਊਡਰ ਵਿੱਚ ਦੋ ਹੀ ਫਲੇਵਰ ਆਉਂਦੇ ਨੇ, ਇੱਕ ਵਨੀਲਾ ਤੇ ਇੱਕ ਸਟ੍ਰਾਬੇਰੀ। ਜਿਹੜੇ ਨੂੰ ਤੁਹਾਡਾ ਦਿਲ ਕਰੇ ਤੁਸੀਂ ਉਹੀ ਲੈ ਲਿਓ। ਜ਼ਿਆਦਾਤਰ ਘਰਾਂ ਵਿੱਚ ਇਹੀ ਵਰਤਿਆ ਜਾਂਦਾ। ਜਦੋਂ ਵੀ ਇਹਨੂੰ ਮਿਕਸ ਕਰੋਗੇ, ਗੱਠਾਂ ਵਗੈਰਾ ਇਹਦੇ ਵਿੱਚ ਬਿਲਕੁਲ ਨਾ ਹੋਣ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਜੇ ਗੱਠਾਂ ਹੋਈਆਂ ਤਾਂ ਇਹਨੇ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਨਹੀਂ ਹੋਣਾ। ਜਿਵੇਂ ਜਿਵੇਂ ਦੁੱਧ ਨੂੰ ਉਬਾਲੇ ਆਉਂਦੇ ਜਾਣਗੇ, ਆਪਣੇ ਆਪ ਹੀ ਗਾੜਾ ਹੁੰਦਾ ਜਾਊਗਾ। ਜੇ ਤੁਸੀਂ ਇਹਦੇ ਵਿੱਚ ਖੰਡ ਮਿਸ਼ਰੀ ਪਾਉਣੀ ਹੋਵੇ ਤਾਂ ਇੱਥੇ ਹੀ ਮਿਕਸ ਕਰ ਸਕਦੇ ਹੋ, ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ ਤੇ ਉਹ ਆਪਣਾ ਟੇਸਟ ਦੇਵੇ। ਪਰ ਜ਼ਿਆਦਾ ਮਿੱਠਾ ਇਹਦੇ ਵਿੱਚ ਤੁਸੀਂ ਨਾ ਪਾਇਓ, ਦੇਖ ਕੇ ਜੇ ਪਾਇਓ, ਕਿਉਂਕਿ ਇਹਦੇ ਵਿੱਚ ਕਾਫੀ ਚੀਜ਼ਾਂ ਆਪਾਂ ਮਿਠਾਸ ਵਾਲੀਆਂ ਪਾਵਾਂਗੇ, ਜਿਹਦੇ ਨਾਲ ਹੌਲੀ ਹੌਲੀ ਇਹਨੇ ਬਹੁਤ ਮਿੱਠਾ ਹੋ ਜਾਣਾ ਹੈਗਾ। ਤੇ ਬਾਕੀ ਜਦੋਂ ਠੰਡਾ ਠਾਰ ਹੋਊਗਾ, ਹੋਰ ਵੀ ਜ਼ਿਆਦਾ ਟੇਸਟੀ ਲੱਗੂਗਾ। ਗੈਸ ਨੂੰ ਆਪਾਂ ਅੱਠ ਦਸ ਮਿੰਟ ਇਹਨੂੰ ਪਕਾ ਕੇ ਕਰਤਾ ਬੰਦ। ਉਸ ਤੋਂ ਬਾਅਦ ਇਹਨੂੰ ਰੈਸਟ ਤੇ ਰੱਖਿਆ। ਪੰਜ ਛੇ ਮਿੰਟ ਤੱਕ ਰੈਸਟ ਤੇ ਰੱਖਣ ਤੋਂ ਬਾਅਦ ਆਪਾਂ ਦੋ ਪਤਾਸੇ ਲਏ ਸੀ ਗੁੜ ਦੇ ਤੇ ਹੌਲੀ ਹੌਲੀ ਕਰਕੇ ਉਹਨੂੰ ਗ੍ਰੇਟ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਵਿੱਚੋਂ ਵੀ ਆਪਾਂ ਅੱਧਾ ਬਚਾ ਕੇ ਸਾਈਡ ਤੇ ਰੱਖ ਲਿਆ। ਇੰਨਾ ਕੁ ਮਿੱਠਾ ਕਾਫੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹੋਰ ਚੀਜ਼ਾਂ ਮਿਕਸ ਕਰਾਂਗੇ। ਗੁੜ ਨੂੰ ਹੌਲੀ ਹੌਲੀ ਇਹਦੇ ਵਿੱਚ ਮਿਕਸ ਕਰਤਾ, ਕਿਉਂਕਿ ਦੁੱਧ ਹਜੇ ਕਾਫੀ ਗਰਮ ਸੀ। ਜੇ ਤੁਹਾਡੇ ਕੋਲੇ ਗੁੜ ਵਧੀਆ, ਜਿਹੜਾ ਕਿ ਦੁੱਧ ਤੇ ਚਾਹ ਵਾਲਾ ਸਪੈਸ਼ਲ ਗੁੜ ਹੁੰਦਾ, ਉਹਦੇ ਨਾਲ ਉਹ ਫਟਦਾ ਨਹੀਂਗਾ, ਤਾਂ ਤੁਸੀਂ ਐਟ ਏ ਟਾਈਮ ਹੀ ਵਿੱਚ ਮਿਕਸ ਕਰ ਸਕਦੇ ਹੋ। ਚੰਗੀ ਤਰ੍ਹਾਂ ਗੁੜ ਨੂੰ ਇਹਦੇ ਵਿੱਚ ਮਿਕਸ ਕਰਕੇ ਆਪਾਂ ਉੱਪਰ ਦੇਤੀ ਜਾਲੀ ਤੇ ਇਹਨੂੰ ਠੰਡਾ ਹੋਣ ਲਈ ਰੱਖਤਾ। ਦੋ ਘੰਟਿਆਂ ਲਈ ਆਪਾਂ ਇਹਨੂੰ ਰੈਸਟ ਤੇ ਰੱਖਿਆ ਸੀ, ਕਿਉਂਕਿ ਆਪਣੇ ਕੋਲ ਟਾਈਮ ਕਾਫੀ ਸੀ। ਵੈਸੇ ਘੰਟੇ ਕੁ ਦੇ ਵਿੱਚ ਹੀ ਆਰਾਮ ਨਾਲ ਠੰਡਾ ਹੋ ਜਾਂਦਾ। ਫਿਰ ਆਪਾਂ ਇਹਦੇ ਵਿੱਚ ਕੋਈ ਵੀ ਪਾ ਦਿਓ ਤੁਸੀਂ, ਰੋਜ਼ ਸਿਰਪ ਜਾਂ ਕੋਈ ਜਿਹੜਾ ਘਰ ਦੇ ਵਿੱਚ ਸਕੈਸ਼ ਵਰਤਦੇ ਹੋ, ਇੱਕ ਸਪੂਨ ਭਰ ਕੇ ਉਹਦਾ ਜ਼ਰੂਰ ਪਾਇਓ। ਜਦੋਂ ਹੀ ਤੁਸੀਂ ਇਹ ਮਿਕਸ ਕਰਤਾ, ਫਿਰ ਤੁਸੀਂ ਇਹਦਾ ਟੇਸਟ ਦੇਖਿਓ ਕਿ ਕਿੰਨਾ ਮਜ਼ੇਦਾਰ ਹੋ ਜੂ।
Fruit custard ਆਪਾਂ ਝਟਪਟ ਵਿੱਚ ਬਣਾ ਕੇ ਬੱਚਿਆਂ ਨੂੰ ਦਿੰਨੇ ਆ, ਪਰ ਕਦੇ ਤੁਸੀਂ ਇਹ ਤਰੀਕਾ ਅਪਣਾ ਕੇ ਦੇਖਿਓ, ਇੰਨਾ ਜ਼ਿਆਦਾ ਟੇਸਟੀ ਬਣਦਾ ਕਿ ਬੱਚੇ ਬਾਰ-ਬਾਰ ਡਿਮਾਂਡ ਕਰਨਗੇ। ਫਿਰ ਤੁਸੀਂ ਇਹਨੂੰ ਕਿਸੇ ਵੀ ਭਾਂਡੇ ਵਿੱਚ ਕੱਢ ਲੈਣਾ ਤੇ ਫਿਰ ਦੋ ਘੰਟਿਆਂ ਲਈ ਰੱਖ ਦਿਓ ਫ੍ਰੀਜ਼ਰ ਵਿੱਚ। ਜੇ ਤੁਹਾਡੇ ਕੋਲ ਸਮਾਂ ਜ਼ਿਆਦਾ ਤਾਂ ਤੁਸੀਂ ਸਿੰਪਲ ਫ੍ਰਿਜ ਵਿੱਚ ਵੀ ਰੱਖ ਸਕਦੇ ਹੋ, ਪਰ ਆਪਣੇ ਕੋਲ ਇੰਨਾ ਕੁ ਸਮਾਂ ਸੀ, ਇਸ ਲਈ ਆਪਾਂ ਫ੍ਰੀਜ਼ਰ ਵਿੱਚ ਰੱਖਿਆ। ਉਸ ਤੋਂ ਬਾਅਦ ਮਰਜ਼ੀ ਦੇ ਲਿਓ ਫਰੂਟ ਜਿਹੜੇ ਤੁਹਾਨੂੰ ਪਸੰਦ ਹੈ, ਪਰ ਮਿੱਠੇ ਫਰੂਟ ਹੀ ਲਿਓ, ਕਿਉਂਕਿ ਇਹਦੇ ਵਿੱਚ ਮਿੱਠੇ ਹੀ ਜ਼ਿਆਦਾ ਵਧੀਆ ਲੱਗਦੇ ਆ। ਖਟਾਸ ਵਾਲੇ ਜਿਹੜੇ ਫਰੂਟ ਹੈ ਉਹ ਜ਼ਿਆਦਾ ਨਾ ਲਿਓ। ਉਸ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਲਿਆ ਬਨਾਨਾ ਤੇ ਫਿਰ ਮੈਂਗੋ, ਉਹਨੂੰ ਆਪਾਂ ਬਿਲਕੁਲ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਕੇ ਸਾਈਡ ਤੇ ਰੱਖ ਲਿਆ। ਤੇ ਹੋਰ ਆਪਾਂ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਵਾਂਗੇ ਤੁਹਾਨੂੰ ਸਾਰੀਆਂ ਵੀਡੀਓ ਵਿੱਚ ਦੱਸਾਂਗੇ, ਪਰ ਕਦੇ ਇਸ ਤਰੀਕੇ ਨਾਲ ਬਣਾਇਓ, ਇਸ ਕਰਕੇ ਵੀਡੀਓ ਹੈ ਜਿਹੜੀ ਫੁੱਲ ਜ਼ਰੂਰ ਦੇਖਿਓ। ਫਿਰ ਆਪਾਂ ਵਿੱਚ ਪਾਇਆ ਅਨਾਰ ਤੇ ਫਿਰ ਪਾਇਆ ਗ੍ਰੇਪਸ। ਜਿਹੜੇ ਗ੍ਰੇਪਸ ਆ ਉਹ ਵੀ ਆਪਣੇ ਮਿੱਠੇ, ਖੱਟੇ ਨਹੀਂ ਸੀ, ਕਿਉਂਕਿ ਖੱਟੇ ਵੀ ਅੰਗੂਰ ਵਿੱਚ ਮਿਕਸ ਆਉਂਦੇ ਆ, ਉਹਦਾ ਟੇਸਟ ਥੋੜ੍ਹਾ ਜਿਹਾ ਅਲੱਗ ਲੱਗਦਾ। ਇਸ ਕਰਕੇ ਮੈਂ ਤੁਹਾਨੂੰ ਕਿਹਾ ਕਿ ਸਾਰੀਆਂ ਮਿੱਠੀਆਂ ਚੀਜ਼ਾਂ ਹੀ ਪਾਇਓ। ਫਿਰ ਪਾਵਾਂਗੇ ਵਿੱਚ ਡਰਾਈ ਫਰੂਟ, ਜਿਹਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼, ਪਿਸਤੇ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹੀ ਪਾਇਓ, ਜਿਹੜੀਆਂ ਨੂੰ ਨਾ ਕਰੇ ਉਹ ਤੁਸੀਂ ਸਕਿੱਪ ਕਰ ਦਿਓ। ਦੋ ਘੰਟਿਆਂ ਬਾਅਦ ਆਪਣਾ ਕਸਟਰਡ ਵਾਲਾ ਦੁੱਧ ਵੀ ਪੂਰਾ ਚੰਗੀ ਤਰ੍ਹਾਂ ਠੰਡਾ ਹੋ ਗਿਆ ਤੇ ਇਹਦੇ ਵਿੱਚ ਬਰਫ਼ ਜੰਮ ਚੁੱਕੀ ਸੀ। ਆਪਾਂ ਇਹਨੂੰ ਜ਼ਿਆਦਾ ਮਿਕਸ ਵੀ ਨਹੀਂ ਕੀਤਾ, ਕਿਉਂਕਿ ਹਜੇ ਇਹਨੂੰ ਤਿਆਰ ਵੀ ਕਰਨਾ ਸੀ ਤੇ ਮੈਨੂੰ ਇਸ ਤਰ੍ਹਾਂ ਸੀ ਕਿ ਬੱਚਿਆਂ ਨੂੰ ਆਪਾਂ ਠੰਡਾ ਠਾਰ ਹੀ ਦਈਏ। ਸਾਰੇ ਕੱਟੇ ਹੋਏ ਫਰੂਟ ਆਪਾਂ ਇੱਕੋ ਸਾਰ ਮਿਕਸ ਨਹੀਂ ਕੀਤੇ, ਪਹਿਲਾਂ ਥੋੜ੍ਹੇ ਜਿਹੇ ਕੀਤੇ ਹੈ, ਕਿਉਂਕਿ ਜੇ ਫਰੂਟ ਜ਼ਿਆਦਾ ਹੋਣ ਪਹਿਲਾਂ ਹੀ ਬਚਾ ਲਏ ਜਾਣ ਤਾਂ ਕੋਈ ਗੱਲ ਨਹੀਂ, ਪਰ ਜੇ ਸਾਰੇ ਇੱਕੋ ਸਾਰ ਪੈ ਜਾਣ ਤਾਂ ਫਿਰ ਕੱਢਣੇ ਮੁਸ਼ਕਿਲ ਹੋ ਜਾਂਦੇ ਆ। ਥੋੜ੍ਹੇ ਥੋੜ੍ਹੇ ਕਰਕੇ ਪਾਇਓ ਤਾਂ ਕਿ ਸਾਰਾ ਕੁਛ ਵਧੀਆ ਤਿਆਰ ਹੋਵੇ, ਕਿਉਂਕਿ ਇੰਨੀ ਮਿਹਨਤ ਕੀਤੀ ਹੁੰਦੀ ਹੈ, ਜੇ ਕੋਈ ਵੀ ਚੀਜ਼ ਵੱਧ ਘੱਟ ਪੈ ਜੇ ਤਾਂ ਟੇਸਟ ਖਰਾਬ ਹੋ ਜਾਂਦਾ। ਇਹਨੂੰ ਹੋਰ ਜ਼ਿਆਦਾ ਮਜ਼ੇਦਾਰ ਤੇ ਮਿਠਾਸ ਇਹਦੀ ਵਧਾਉਣ ਲਈ ਆਪਾਂ ਜਿਹੜੀਆਂ ਚੀਜ਼ਾਂ ਪਾਵਾਂਗੇ ਉਹ ਧਿਆਨ ਨਾਲ ਦੇਖਿਓ, ਕਿਉਂਕਿ ਥੋੜ੍ਹਾ ਜਿਹਾ ਅਲੱਗ ਜ਼ਰੂਰ ਹੈ ਤੇ ਟੇਸਟ ਹੀ ਬਹੁਤ ਜ਼ਿਆਦਾ। ਸਾਰੇ ਡਰਾਈ ਫਰੂਟ ਇਹਦੇ ਵਿੱਚ ਆਪਾਂ ਮਿਕਸ ਕਰਤੇ ਤੇ ਹੁਣ ਆਪਾਂ ਇਹਨੂੰ ਜਦੋਂ ਹੀ ਸਰਵ ਕਰਨਾ ਉਹ ਕਿਸ ਤਰ੍ਹਾਂ ਕਰਨਾ ਇਹ ਤੁਸੀਂ ਦੇਖਦੇ ਜਾਇਓ ਤੇ ਨਾਲ ਨਾਲ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਦੇ ਜਾਇਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ ਹੈ ਤੇ ਬਾਕੀ ਜਦੋਂ ਤੁਸੀਂ ਬਣਾ ਕੇ ਇਹਨੂੰ ਖਾਓਗੇ ਸਵਾਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਜਦੋਂ ਹੀ ਆਪਾਂ ਇਹਨੂੰ ਸਰਵ ਕਰਨਾ ਤੇ ਚੰਗੀ ਤਰ੍ਹਾਂ ਇਹਨੂੰ ਉੱਪਰੋਂ ਆਪਾਂ ਗਾਰਨਿਸ਼ ਕਰਾਂਗੇ, ਡਰਾਈ ਫਰੂਟ ਵਗੈਰਾ ਪਾ ਦਾਂਗੇ ਤਾਂ ਕਿ ਦੇਖਣ ਵਿੱਚ ਵਧੀਆ ਲੱਗੇ। ਅਕਸਰ ਹੀ ਚੀਜ਼ਾਂ ਨੂੰ ਆਪਾਂ ਉਦੋਂ ਸਜਾਉਂਦੇ ਹਾਂ ਜਦੋਂ ਕੋਈ ਮਹਿਮਾਨ ਆਇਆ ਹੋਵੇ, ਪਰ ਮੇਰਾ ਮੰਨਣਾ ਇਹ ਹੈ ਕਿ ਜਦੋਂ ਹੀ ਤੁਸੀਂ ਫੈਮਿਲੀ ਮੈਂਬਰਾਂ ਨੂੰ ਚੀਜ਼ਾਂ ਦਿੰਦੇ ਹੋ ਤਾਂ ਸਜਾ ਕੇ ਦਿਆ ਕਰੋ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਫੈਮਿਲੀ ਹੈ। ਜੇ ਆਪਣੀ ਫੈਮਿਲੀ ਖੁਸ਼ ਤਾਂ ਆਪਾਂ ਖੁਸ਼, ਤੇ ਬਾਕੀ ਬਾਹਰਲੇ ਬੰਦੇ ਨੇ ਤਾਂ ਕਦੇ ਹੀ ਆਉਣਾ ਹੁੰਦਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਰੱਖੀ ਹੈ ਆਈਸਕ੍ਰੀਮ, ਜਿਹੜੀ ਕਿ ਵਨੀਲਾ ਫਲੇਵਰ ਦੀ ਹੈ। ਇਹ ਤੁਸੀਂ ਵਿੱਚ ਜ਼ਰੂਰ ਮਿਕਸ ਕਰਿਓ, ਕਿਉਂਕਿ ਇਹਦਾ ਜਿਹੜਾ ਟੇਸਟ ਹੈ ਉਹ ਲਾਜਵਾਬ ਹੈ। ਜਿਹੜੇ ਫਲੇਵਰ ਨਾਲ ਤੁਸੀਂ ਇਹਨੂੰ ਤਿਆਰ ਕੀਤਾ ਉਸੇ ਫਲੇਵਰ ਦੀ ਆਈਸਕ੍ਰੀਮ ਪਾਇਓ ਤੇ ਉੱਪਰ ਦੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਰੋਜ਼ ਸਿਰਪ।
ਜਾਂ ਤੁਸੀਂ ਕੋਈ ਸਕੁਐਸ਼ ਪਾ ਸਕਦੇ ਹੋ। ਦੇਖਣ ਵਿੱਚ ਵੀ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦਾ ਤੇ ਬਾਕੀ ਇਹਦੇ 'ਚ ਇਹਦੀ ਵੱਖਰੀ ਮਿਠਾਸ ਆਉਂਦੀ ਹੈਗੀ। ਇੰਨਾ ਜ਼ਿਆਦਾ ਟੇਸਟੀ ਤੇ ਮਜ਼ੇਦਾਰ, ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ ਇਹ ਫਰੂਟ ਕਸਟਰਡ। ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਜਦੋਂ ਹੀ ਮੈਂ ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਸਰਵ ਕੀਤਾ ਤਾਂ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੈਂ ਇਹ ਘਰ ਦੇ ਵਿੱਚ ਤਿਆਰ ਕੀਤਾ, ਕਿਉਂਕਿ ਜਦੋਂ ਹੀ ਅਕਸਰ ਆਪਾਂ ਬਾਜ਼ਾਰ ਵਿੱਚ ਚੀਜ਼ਾਂ ਖਾਣ ਜਾਂਦੇ ਹਾਂ ਤਾਂ ਉਹ ਸਾਨੂੰ ਇਸ ਤਰੀਕੇ ਨਾਲ ਸਰਵ ਕਰਕੇ ਦਿੰਦੇ ਆ ਤੇ ਅਸੀਂ ਖੁਸ਼ੀ-ਖੁਸ਼ੀ ਖਾਂਦੇ ਹਾਂ, ਪਰ ਉਹ ਇੰਨੀਆਂ ਵਧੀਆ ਵੀ ਨਹੀਂ ਹੁੰਦੀਆਂ ਜਿੰਨਾ ਵਧੀਆ ਆਪਾਂ ਇਹ ਤਿਆਰ ਕੀਤਾ। ਤੁਸੀਂ ਵੀ ਆਪਣੇ ਬੱਚਿਆਂ ਲਈ, ਆਪਣੇ ਹਸਬੈਂਡ ਲਈ ਇਹ ਮਜ਼ੇਦਾਰ ਜਿਹਾ ਕਸਟਰਡ ਜ਼ਰੂਰ ਬਣਾਇਓ। ਵੀਡੀਓ ਦੇਖਣ ਲਈ ਧੰਨਵਾਦ।